ਇੱਥੇ ਕਿਵੇਂ ਪਹੁੰਚੇ?
ਭਤੀਜਿਆਂ ਨੇ ਕੁੱਟ ਮਾਰ ਕੇ ਕੱਢਤਾ ਜੀ। ਮਾਂ ਬਾਪ ਤਾਂ ਹੈ ਨਹੀਂ ਕੋਈ ਨਾ, ਮੇਰਾ ਭਰਾ ਜਿਹੜਾ ਭਰਾ ਸੀ ਉਹ ਮਰ ਗਿਆ ਜੀ।
ਹਾਂ।
ਤੇ ਇਹਨਾਂ ਨੇ ਕੱਢਤਾ, ਕਹਿੰਦੇ ਅਸੀਂ ਰੱਖ ਨਹੀਂ ਸਕਦੇ, ਖਰਚਾ ਦੇ ਸਾਨੂੰ। ਮੈਂ ਖਰਚਾ ਕਿੱਥੋਂ ਦੇਵਾਂ ਜੀ? ਪਰਿਵਾਰ 'ਚ ਰਹਿੰਦੀ ਸੀ, ਭਰਾ ਭਰਾਵਾਂ ਨਾਲ ਸੀ। ਭਰਾ ਨੂੰ ਚੂਹੇ ਖਾ ਦੰਦੀ ਵੱਢੀ, ਉਹ ਜ਼ਹਿਰ ਫੈਲਰ ਗਈ, ਉਹ ਮੁੱਕ ਗਿਆ। ਤੇ ਉਹ ਭਤੀਜੇ ਸੀ, ਇਹਨਾਂ ਨੇ ਮੈਨੂੰ ਕੱਢਤਾ ਬਾਹਰ, ਕੁੱਟ ਮਾਰ ਕੇ ਕੱਢਿਆ ਜੀ ਬਹੁਤ।
ਬਹੁਤ ਕੁੱਟਿਆ?
ਬਹੁਤ ਕੁੱਟਿਆ ਸੀ ਜੀ। ਅੱਖਾਂ ਦੇ ਏਡੇ ਏਡੇ ਲੱਡੂ ਬਣ ਗਏ ਸੀਗੇ, ਬਾਹਾਂ ਸਾਰੀਆਂ ਨੀਲੀਆਂ ਹੋ ਗਈਆਂ ਸੀ। ਜਿਹੜੀ ਮੈਨੂੰ ਪੈਨਸ਼ਨ ਆਉਂਦੀ ਸੀ, ਉਹਦਾ ਸਾਰਾ ਖਰਚਾ ਲਿਆਉਂਦੀ ਸੀ ਮੈਂ। ਪੰਦਰਾਂ ਸੌ ਮਿਲਦਾ ਸੀ, ਸਾਰਾ ਖਰਚਾ ਉਹਦਾ ਲਿਆਉਂਦੀ ਸੀ, ਆਟਾ ਊਟਾ, ਖੰਡ, ਚਾਹ ਦਾ।
ਅੱਛਾ।
ਸਾਰਾ ਕੁਛ ਮੈਂ ਹੀ ਲਿਆਉਂਦੀ ਸੀ।
ਅੱਛਾ, ਮਾਂ ਦੀ ਯਾਦ ਆਂਦੀ ਹੈ ਵੀ?
ਆਉਂਦੀ ਤਾਂ ਸਭ ਦੀ ਯਾਦ ਹੈ ਜੀ, ਜਿਹਨਾਂ ਨੇ ਕੱਢਿਆ ਉਹਨਾਂ ਦੀ ਵੀ ਯਾਦ ਆਉਂਦੀ ਹੈ ਵੀ ਐ ਕੱਢਤਾ ਮੈਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਇੱਕ ਬੇਬੇ ਮੌਜੂਦ ਆ ਤੇ ਆਪਾਂ ਉਹਨਾਂ ਦੀ ਕਹਾਣੀ ਜਿਹੜੀ ਆ ਤੁਹਾਡੇ ਤੱਕ ਪਹੁੰਚਾਵਾਂਗੇ। ਆਸ਼ਰਮ ਦੇ ਵਿੱਚ ਰਹਿ ਰਹੇ ਨੇ, ਕਾਰਨ ਕੀ ਬਣਿਆ ਤੇ ਨਾਲ ਦੀ ਨਾਲ ਆਪਾਂ ਹੋਰ ਵੀ ਗੱਲਾਂ ਪੁੱਛਾਂਗੇ। ਬੱਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਠੀਕ ਹੈ ਜੀ, ਬਸ ਦਰਦ ਜ਼ਿਆਦਾ ਹੁੰਦੇ ਆ ਮੇਰੇ।
ਕਿੱਥੇ ਹੁੰਦਾ ਹੈ ਦਰਦ?
ਇੱਕ ਤਾਂ ਜੀ ਲੱਕ 'ਚ ਹੁੰਦਾ, ਇੱਕ ਉਹ ਪਿੰਜਣੀਆਂ ਤੇ ਤੇ ਆਹ ਮੋਢੇ ਦੋਨੇ ਦੁਖਦੇ ਆ, ਕਿਸੇ ਪਾਸੇ ਪਿਆ ਨਹੀਂ ਜਾਂਦਾ।
ਅੱਛਾ, ਕਿੱਧਰ ਦੇ ਰਹਿਣ ਵਾਲੇ ਹੋ?
ਅਸੀਂ ਬੁਢਲਾਡੇ ਦੇ ਜੀ।
ਬੁਢਲਾਡੇ। ਇੱਥੇ ਕਿਵੇਂ ਪਹੁੰਚੇ?
ਭਤੀਜਿਆਂ ਨੇ ਕੁੱਟ ਮਾਰ ਕੇ ਕੱਢਤਾ ਜੀ। ਮਾਂ ਬਾਪ ਤਾਂ ਹੈ ਨਹੀਂ ਕੋਈ ਨਾ, ਮੇਰਾ ਭਰਾ ਜਿਹੜਾ ਭਰਾ ਸੀ ਉਹ ਮਰ ਗਿਆ ਜੀ।
ਹਾਂ।
ਤੇ ਇਹਨਾਂ ਨੇ ਕੱਢਤਾ, ਕਹਿੰਦੇ ਅਸੀਂ ਰੱਖ ਨਹੀਂ ਸਕਦੇ, ਖਰਚਾ ਦੇ ਸਾਨੂੰ। ਮੈਂ ਖਰਚਾ ਕਿੱਥੋਂ ਦੇਵਾਂ ਜੀ? ਹਾਂ।
ਅੱਛਾ, ਤੇ ਵਿਆਹ ਨਹੀਂ ਕਰਾਇਆ ਸੀ ਤੁਸੀਂ?
ਨਾ ਜੀ, ਇੱਕ ਇੱਥੇ ਲੁਧਿਆਣੇ 'ਚ ਹੋਇਆ ਸੀਗਾ।
ਹਾਂ।
ਤੇ ਉਹ ਬਿਮਾਰੀ ਦਾ ਖਾਧਾ ਹੋਇਆ ਸੀਗਾ, ਫਿਰ ਮੇਰੀ ਮਾਂ ਨੇ ਭੇਜਿਆ ਨਹੀਂ ਸੀਗਾ।
ਕੀ ਸੀਗਾ ਬਿਮਾਰੀ ਦਾ?
ਉਹ ਜੀ ਮਿਰਗੀ ਸੀ ਤਾਂ ਇੱਕ ਅ, ਮਰਦ ਸੀਗਾ।
ਅੱਛਾ। ਅੱਛਾ।
ਹਾਂਜੀ, ਫਿਰ ਵੀ ਭੇਜਿਆ ਨਹੀਂ ਸੀਗਾ।
ਫਿਰ ਮੰਮੀ ਨੇ ਭੇਜਿਆ ਨਹੀਂ?
ਨਾ ਜੀ।
ਤੇ ਹੁਣ ਫਿਰ ਮਤਲਬ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਸੀ ਤੁਸੀਂ?
ਹਾਂਜੀ, ਪਰਿਵਾਰ 'ਚ ਰਹਿੰਦੀ ਸੀ, ਭਰਾ ਭਰਾਵਾਂ ਨਾਲ ਸੀ। ਭਰਾ ਨੂੰ ਚੂਹੇ ਖਾ ਦੰਦੀ ਵੱਢੀ, ਉਹ ਜ਼ਹਿਰ ਫੈਲਰ ਗਈ, ਉਹ ਮੁੱਕ ਗਿਆ।
ਅੱਛਾ।
ਤੇ ਉਹ ਭਤੀਜੇ ਸੀ, ਇਹਨਾਂ ਨੇ ਮੈਨੂੰ ਕੱਢਤਾ ਬਾਹਰ, ਕੁੱਟ ਮਾਰ ਕੇ ਕੱਢਿਆ ਜੀ ਬਹੁਤ।
ਬਹੁਤ ਕੁੱਟਿਆ?
ਬਹੁਤ ਕੁੱਟਿਆ ਸੀ ਜੀ। ਅੱਖਾਂ ਦੇ ਏਡੇ ਏਡੇ ਲੱਡੂ ਬਣ ਗਏ ਸੀਗੇ, ਬਾਹਾਂ ਸਾਰੀਆਂ ਨੀਲੀਆਂ ਹੋ ਗਈਆਂ ਸੀ। ਕਹਿੰਦੇ ਖਰਚਾ ਦਿਓ ਮੈਨੂੰ।
ਇੱਕ
ਮੈਂ ਖਰਚਾ ਕਿੱਥੋਂ ਦੇਵਾਂ ਜੀ? ਮੈਂ ਕਿਹਾ ਮੈਨੂੰ ਕਿਤੇ ਕੰਮ ਤੇ ਲਾ ਦਿਓ ਤੇ ਤੁਸੀਂ ਤਨਖਾਹ ਫੜੀ ਜਾਈਓ।
ਹਾਂ। ਹਾਂ।
ਮੈਂ ਤਾਂ ਦੇ ਨਹੀਂ ਸਕਦੀ ਕੁਛ।
ਹਾਂ, ਫਿਰ?
ਜਿਹੜੀ ਮੈਨੂੰ ਪੈਨਸ਼ਨ ਆਉਂਦੀ ਸੀ, ਉਹਦਾ ਸਾਰਾ ਖਰਚਾ ਲਿਆਉਂਦੀ ਸੀ ਮੈਂ। ਪੰਦਰਾਂ ਸੌ ਮਿਲਦਾ ਸੀ, ਸਾਰਾ ਖਰਚਾ ਉਹਦਾ ਲਿਆਉਂਦੀ ਸੀ, ਆਟਾ ਊਟਾ, ਖੰਡ, ਚਾਹ ਦਾ।
ਅੱਛਾ।
ਸਾਰਾ ਕੁਛ ਮੈਂ ਹੀ ਲਿਆਉਂਦੀ ਸੀ।
ਕਿੰਨਾ ਟਾਈਮ ਹੋ ਗਿਆ ਆਸ਼ਰਮ ਦੇ ਵਿੱਚ ਆਏ ਨੂੰ?
ਮੈਨੂੰ ਜੀ ਮਹੀਨਾ ਹੋ ਗਿਆ ਹੋਊਗਾ। ਮੈਂ ਸਤਾਰਾਂ ਤਰੀਕ ਨੂੰ ਆਈ ਸੀ ਜੀ।
ਇੱਥੇ ਛੱਡ ਕੇ ਕੌਣ ਗਿਆ?
ਇਹ ਤਾਂ ਜੀ ਮੈਂ ਉੱਥੇ ਨਾ ਰੁਲ ਗਈ ਸੀਗੀ, ਮੈਨੂੰ ਵੀ ਜੈਨ ਕਲੋਨੀ 'ਚ ਹੈ ਹੀ ਨਹੀਂ, ਮੈਂ ਰੋਈ ਫਿਰਦੀ ਸੀਗੀ।
ਹੂੰ
ਫਿਰ ਦੋ ਸਰਦਾਰ ਜੀ ਆਉਂਦੇ ਸੀਗੇ, ਉਹਨਾਂ ਨੇ ਦੱਸਿਆ, ਕਹਿੰਦੇ ਕੀ ਹੋ ਗਿਆ ਤੈਨੂੰ?
ਹੂੰ
ਮੈਂ ਜੀ ਮੈਂ ਘਰ ਭੁੱਲ ਗਈ। ਉਹ ਮੈਨੂੰ ਪੁੱਛ ਪੁੱਛ ਕੇ ਛੱਡ ਕੇ ਘਰੇ ਗਏ ਪਹਿਲਾਂ, ਫਿਰ ਕਹਿੰਦੇ ਕੋਈ ਨਹੀਂ ਫਿਕਰ ਨਾ ਕਰੋ, ਤੁਹਾਨੂੰ ਅਸੀਂ ashram ਛੱਡ ਆਵਾਂਗੇ।
ਅੱਛਾ, ਤੇ ਜਦੋਂ ਇੱਕ ਵਾਰੀ ਵਿਆਹ ਹੋ ਗਿਆ ਹੈ ਨਾ, ਮਾਂ ਨੇ ਭੇਜੇ ਨੇ, ਦੁਬਾਰਾ ਨਹੀਂ ਜ਼ਿੰਦਗੀ ਬਸਾਉਣ ਦੀ ਸੋਚੇ, ਦੁਬਾਰਾ ਨਹੀਂ ਵਿਆਹ ਕਰਾ?
ਹਾਂਜੀ। ਨਾ ਜੀ, ਜਦੋਂ ਮੇਰੇ ਕਰਮਾਂ 'ਚ ਪਹਿਲੇ ਹੀ ਦੁੱਖ ਨਹੀਂ, ਸੁੱਖ 'ਚ ਹੈ ਨਹੀਂ ਸੀ, ਫਿਰ ਮੈਂ ਤੈਨੂੰ ਫਾਇਦਾ ਕੀ ਹੈ ਐਵੇਂ? ਸੁੱਖ ਹੀ ਨਹੀਂ ਜਦੋਂ ਮੈਨੂੰ ਮਿਲਦਾ।
ਤੇ ਅੱਜ ਲੱਗਦਾ ਜੇ ਔਲਾਦ ਹੁੰਦੀ ਜਾਂ ਆਪਣੇ ਪਰਿਵਾਰ ਹੁੰਦਾ ਤੇ ਮੈਂ ਇੱਥੇ ਨਾ ਹੁੰਦੀ?
ਨਹੀਂ ਜੀ, ਜਦੋਂ ਹੁਣ ਕਰਮਾਂ ਦੇ 'ਚ ਹੈ ਹੀ ਨਹੀਂ ਸੀ ਕੁਛ।
ਅੱਛਾ, ਮਾਂ ਦੀ ਯਾਦ ਆਉਂਦੀ ਹੈ ਵੀ?
ਆਉਂਦੀ ਤਾਂ ਸਭ ਦੀ ਯਾਦ ਹੈ ਜੀ, ਜਿਹਨਾਂ ਨੇ ਕੱਢਿਆ ਉਹਨਾਂ ਦੀ ਵੀ ਯਾਦ ਆਉਂਦੀ ਹੈ ਵੀ ਐ ਕੱਢਤਾ ਮੈਨੂੰ।
ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਮਾਤਾ ਕਿੰਨੇ ਭਾਵੁਕ ਨੇ। ਮਾਤਾ ਜੀ, ਉਮਰ ਕਿੰਨੀ ਹੈ ਤੁਹਾਡੀ?
ਉਮਰ ਹੋਊਗੀ ਜੀ ਪੈਂਹਠ ਸੱਤਰ ਸਾਲ ਦੀ।
ਸੱਤਰ ਸਾਲ ਦੀ ਉਮਰ ਹੈ।
ਸੱਤਰ ਤੋਂ ਪੂਰੀ ਨਹੀਂ ਹੋਣੀ, ਬਸ ਘੱਟ ਹੀ ਹੋਣੀ ਮਾੜੀ ਮੋਟੀ।
ਘੱਟ ਹੋਣੀ ਹੈ ਮਾੜੀ ਮੋਟੀ।
ਹਾਂ, ਬਸ ਸੱਤਰ ਹੀ ਲਾ ਲਓ ਬਸ।
ਤੇ ਹੁੰਦਾ ਹੈ ਕਿ ਜਿੰਨਾ ਭਤੀਜਿਆਂ ਨੂੰ ਆਪਣੀ ਗੋਦੀ 'ਚ ਖਿਲਾਇਆ, ਉਹਨਾਂ ਨੂੰ ਵੱਡਾ ਕੀਤਾ, ਵਿਆਹ ਕਰਾਇਆ, ਤੇ ਉਹੀ ਅੱਜ ਜਿਹੜੇ ਧੱਕੇ ਮਾਰ ਰਹੇ ਨੇ, ਕੁੱਟਮਾਰ ਕਰ ਰਹੇ ਨੇ।
ਹਾਂਜੀ, ਉਹ ਕੁੱਟ ਮਾਰ ਤਾਂ ਕਰਦੇ ਨੇ, ਕਹਿੰਦੇ ਖਰਚਾ ਦਿਓ।
ਹਾਂ, ਤੇ ਕਿਸੇ ਹੋਰ ਨੇ ਸਪੋਰਟ ਨਹੀਂ ਕੀਤੀ ਤੁਹਾਨੂੰ?
ਮੈਂ ਖਰਚਾ ਕਿੱਥੋਂ ਦੇਵਾਂ? ਨਹੀਂ ਜੀ, ਕਹਿੰਦੇ ਅਸੀਂ ਕਿ- ਉਹ ਕਹਿੰਦੇ ਉਹਨਾਂ ਨੇ ਕਹਿ ਤਾ ਸੀ, ਕਹਿੰਦੇ ਸਾਡੇ ਵਿੱਚ ਕੋਈ ਦਾਖਲਾ ਨਾ ਦੇਵੇ।
ਅੱਛਾ,
ਅਤੇ ਉਹ ਕਹਿੰਦੇ ਜੀ ਅਸੀਂ ਕਿ ਦਾਖਲਾ ਨਹੀਂ ਵਿੱਚ ਦੇ ਸਕਦੇ।
ਭੈਣਾਂ ਨਹੀਂ ਸੀਗੇ ਤੁਹਾਡੇ? ਭੈਣਾਂ?
ਭੈਣ ਇੱਕ ਹੈਗੀ ਇੱਥੇ ਵਿੱਚ, ਉਹ ਕ- ਉਹਨੂੰ ਗੁਮਾਨ ਹੈ ਜੀ ਪੈਸਿਆਂ ਦਾ।
ਅੱਛਾ, ਉਹ ਵੀ ਨਹੀਂ ਪੁੱਛਦੇ ਤੁਹਾਨੂੰ?
ਨਾ ਜੀ, ਕੋਈ ਨਹੀਂ ਪੁੱਛਦਾ। ਉਹਨਾਂ ਦੇ ਇੰਨੇ ਇੰਨੇ ਮਕਾਨ ਹੈ, ਕੋਈ ਸਭ ਕੁਛ ਹੈ, ਉਹ ਕੋਈ ਗੱਲ ਵੀ ਨਹੀਂ ਕਰਦੇ।
ਕਿੱਥੇ ਰਹਿੰਦੇ ਨੇ ਉਹ?
ਇੱਥੇ ਲੁਧਿਆਣੇ 'ਚ ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ।
ਅੱਛਾ, ਪੁੱਛਦੇ ਨਹੀਂ, ਫੋਨ ਵੀ ਨਹੀਂ ਕਰਦੇ?
ਫੋਨ ਕਦੇ ਕਦੇ ਊਂ ਕਰ ਲੈਂਦੇ, ਉਹ ਨਹੀਂ ਕਰਦੇ ਹੈਗੇ ਵੀ। ਜੇ ਮੈਂ ਇੱਕ ਦਿਨ ਕਿਹਾ ਮੈਂ ਮੈਂ ਮਿਲ ਜਾ, ਕਹਿੰਦੇ ਨਾ ਕੀ ਲੋੜ ਹੈ, ਆਉਣ ਦੀ ਲੋੜ ਨਹੀਂ। ਮੈਂ ਤਾਂ ਕਹਿੰਦੀ ਜੀ ਮੇਰਾ ਤਾਂ ਕੋਈ ਨਹੀਂ ਹੈਗਾ। ਹੁਣ ਜੇ ਮੈਂ ਕਹਿੰਦਾ ਮੈਨੂੰ ਕੋਈ ਮਿਲ ਜੂ, ਮੈਨੂੰ ਮਿਲਣ ਵਾਲਾ ਵੀ ਕੋਈ ਨਹੀਂ।
ਅੱਛਾ, ਵੀ ਉਮੀਦ ਹੈਗੀ ਹੈ ਕਿਸੇ ਤੋਂ ਕਿ ਹਾਂ ਉਹ ਮੈਨੂੰ ਮਿਲੂਗਾ, ਜਾਂ ਫਿਰ ਹੁੰਦਾ ਇੱਕ ਪਰਿਵਾਰ ਦੇ ਵਿੱਚ ਮਿਲਣਾ ਜਾਂ ਗੱਲਾਂ ਕਰਨੀਆਂ ਹੁੰਦਾ ਹੈ?
ਨਾ ਜੀ, ਕੋਈ ਨਹੀਂ ਹੈਗਾ ਮੇਰਾ, ਕੋਈ ਨਹੀਂ।
ਕੋਈ ਨਹੀਂ ਤੁਹਾਡਾ?
ਨਾ ਜੀ, ਕੋਈ ਮਿਲ ਨਾ ਜੀ, ਉਮੀਦ ਵੀ ਹੈ ਨਹੀਂ ਗੀ।
ਉਮੀਦ ਵੀ ਨਹੀਂ ਕਿਸੇ ਤੋਂ?
ਹੁਣ ਮੈਂ ਤਰਸਦੀ ਹਾਂ ਜੀ ਵੀ ਇਹ ਸਭ ਦੇ ਹੁੰਦੇ ਨੇ, ਮੇਰਾ ਕੋਈ ਹੈ ਨਹੀਂ ਗਾ।
ਕਿਉਂ ਉਮੀਦ ਕਿਉਂ ਖਤਮ ਕਰਤੇ? ਮਿਲਣ ਨਹੀਂ ਆਉਂਦਾ ਤੁਹਾਨੂੰ ਕੋਈ?
ਕੋਈ ਹੈ ਹੀ ਨਹੀਂ ਜਦੋਂ ਮੇਰਾ ਜੀ, ਮਿਲੂਗੀ ਇੱਥੇ।
ਅਹਿਸਾਸ ਹੁੰਦਾ ਹੈ?
ਨਾ ਜੀ।
ਬਹੁਤ ਫੀਲ ਹੁੰਦਾ ਹੈ, ਕਮੀ ਮਹਿਸੂਸ ਹੁੰਦੀ ਹੈ?
ਐ ਤਾਂ ਹੁੰਦੀ ਰਹਿੰਦੀ ਹੈ ਜੀ, ਗੱਲ ਕਰ ਵੀ ਜਦ ਹੈ ਹੀ ਨਹੀਂ ਕੋਈ ਮਿਲੂ ਮੈਨੂੰ ਕੌਣ, ਜਦ ਕੋਈ ਦੇਖ ਕੇ ਤਾਂ ਕੋਈ ਰਾਜੀ ਨਹੀਂ ਮੈਨੂੰ।
ਹੂੰ। ਕਿੰਨਾ ਟਾਈਮ ਹੋ ਗਿਆ ਤੁਹਾਡੀ ਮਾਤਾ ਨੂੰ ਗਏ ਨੂੰ?
ਉਹਨੂੰ ਤਾਂ ਹੋ ਗਈ ਜੀ, ਸਾਨੂੰ ਤਿੰਨ ਸਾਲ ਚਾਰ ਸਾਲ ਤਾਂ ਉਰੀ ਹੋ ਗਏ ਆਏ ਨੂੰ ਜੀ, ਹੋ ਗਏ ਹੋਣਗੇ ਬਾਰਾਂ ਤੇਰਾਂ ਸਾਲ ਜੀ।
ਹੂੰ। ਬਾਰਾਂ ਤੇਰਾਂ ਸਾਲ ਤੋਂ ਇਕੱਲੇ ਹੀ ਹੋ?
ਹਾਂਜੀ, ਭਰਾ ਨਾਲ ਸੀ ਜੀ।
ਇੱਕੋ ਹੀ ਭਰਾ ਆ?
ਤਿੰਨ ਭਰਾ ਸੀ ਜੀ, ਇੱਕ ਤਾਂ ਸੱਤ ਸਾਲ ਹੋ ਗਏ ਮੰਜੇ 'ਚ ਪਿਆ ਇੱਥੇ ਲੁਧਿਆਣੇ।
ਅੱਛਾ।
ਇੱਕ ਜਿਹਦੀ ਔਲਾਦ ਹੈ ਉਹ ਇਹਨਾਂ ਨਾਲ ਬੈਠਾ, ਇੱਕ ਮੁੱਕ ਗਿਆ, ਚੂਹੇ ਖਾ ਗਏ, ਜ਼ਹਿਰ ਫੈਲ ਗਈ।
ਹੂੰ। ਤੇ ਉਹ ਦੋ ਭਰਾ ਨਹੀਂ ਪੁੱਛਦੇ? ਦੋ ਭਰਾ ਨਹੀਂ ਕਹਿੰਦੇ ਵੀ ਸਾਡੇ ਕੋਲ ਆ ਕੇ ਰਹਿ ਲਾ ਜਾਂ ਫਿਰ ਸਾਡੇ ਨਾਲ?
ਹੁਣ ਉਹ ਤਾਂ ਕਹਿੰਦੇ ਜੀ ਜੇ ਇਹਨੂੰ ਕੱਢੇਗਾ ਤਾਂ ਅਸੀਂ ਆਵਾਂਗੇ, ਨਹੀਂ ਅਸੀਂ ਆਉਂਦੇ ਨਹੀਂ।
ਭਰਾ ਇੱਕ ਚ ਗੱਲ ਕਹਿ ਰਹੇ ਨੇ?
ਹਾਂਜੀ।
ਸਭ ਤੋਂ ਵੱਡੇ ਸੀ ਤੁਸੀਂ ਆਪਣੇ ਘਰ ਦੇ ਵਿੱਚ?
ਮੈਂ ਨਾ ਜੀ, ਵੱਡੀ ਤਾਂ ਮੇਰੀ ਭੈਣ ਆ ਇੱਕ, ਉਦੋਂ ਛੋਟੀ ਮੈਂ ਆ।
ਉਹਨਾਂ ਭਰਾਵਾਂ ਨੂੰ ਗੋਦੀਆਂ ਦੇ ਵਿੱਚ ਖੜਾਇਆ ਤੇ ਉਹੀ ਕਹਿ ਰਹੇ ਨੇ ਵੀ ਇਹਨਾਂ ਨੂੰ ਬ-
ਇਹ ਸਾਰਾ ਖਰਚਾ ਹੀ ਮੈਂ ਦਿੰਦੀ ਸੀ ਜੀ। ਨਿੱਕੇ ਨਿੱਕੇ ਸੀ ਹੱਥ, ਮੇਰੇ ਹੱਥੀਂ ਵਿਆਹ ਹੋਇਆ ਮੇਰੇ, ਮੈਂ ਹੀ ਜ- ਜਦੋਂ ਜੰਮੇ ਸੀ ਮੈਂ ਹੀ ਪਾਲਦੀ ਸੀ।
ਹਾਂ।
ਤਿੰਨ ਤਿੰਨ ਸੀਸੀਆਂ ਲਾਈਆਂ ਹੋਈਆਂ ਸੀ ਮੇਰੀਆਂ। ਕਦੇ ਦੁੱਧ ਉਹਨੂੰ ਉਹਨੂੰ ਪਿਲਾਉਂਦੀ, ਕਦੇ ਉਹਨੂੰ ਪਿਲਾਉਂਦੀ, ਕਦੇ ਉਹਨੂੰ ਪਿਲਾਉਂਦੀ। ਸੀਸੀਆਂ ਧੋ ਧੋ ਕੇ ਵਾਰੀ ਵਾਰੀ ਮੈਂ ਇੰਨਾ ਕੰਮ ਔਖਾ ਕੀਤਾ, ਕੋਈ ਅੰਤ ਨਹੀਂ। ਅੱਜ ਜਿਕੋ ਕਹਿੰਦੇ ਨੇ ਅਸੀਂ ਤੈਨੂੰ ਰੱਖਣਾ ਨਹੀਂ, ਖਰਚਾ ਦੇ। ਕਹਿੰਦੇ ਜੇ ਚਾਰ ਸਿਲੰਡਰ ਭਰਾਵਾਂਗੇ ਚਾਰ ਦੇ ਖਰਚੇ ਲਵਾਂਗੇ, ਜੇ ਅੱਠ ਭਰਾਵਾਂਗੇ ਤਾਂ ਅੱਠ ਦੇ ਪੈਸੇ ਲਵਾਂਗੇ।
ਇਹ ਤੁਹਾਨੂੰ ਲੱਗਦਾ ਹੈ ਸਿਰਫ ਕੱਢਣ ਲਈ ਜਿਹੜੇ ਹੈ ਇਹ ਨਾਮ ਤੁਹਾਨੂੰ ਕੱਢਣ ਲਈ, ਕੁੱਟਮਾਰ ਕਰਨ ਲਈ ਜਾਂ ਘਰੋਂ ਕੱਢਣ ਲਈ ਇਹ ਖਰਚਾ ਜਿਹੜਾ ਹੈ ਮੰਗਿਆ ਜਾ ਰਿਹਾ ਸੀ? ਉਹਨਾਂ ਨੂੰ ਵੀ ਪਤਾ ਹੈ ਕਿ ਜਿਹੜੀ ਇਹ ਤੁਸੀਂ ਹੋ, ਤੁਸੀਂ ਕੁਝ ਕਰਦੇ ਨਹੀਂ ਹੈਗੇ, ਭੂਆ ਕੁਝ ਕਰਦੀ ਨਹੀਂ, ਭੈਣ ਕੁਝ ਕਰਦੀ ਨਹੀਂ, ਕੰਮ ਨਹੀਂ ਕਰਦੇ ਕੋਈ, ਮਤਲਬ ਜੌਬ ਨਹੀਂ ਕਰਦੇ, ਹੈ ਨਾ?
ਹਾਂਜੀ ਹਾਂਜੀ।
ਤੇ ਉਹਨਾਂ ਦਾ ਸਿਰਫ ਇੱਕ ਹੀ ਇਹ ਮੈਂ ਉਹ ਸੀਗਾ ਕਿ ਹਾਂ ਵੀ ਆਪਾਂ ਇਹਨਾਂ ਤੋਂ ਖਰਚਾ ਮੰਗਾਂਗੇ, ਇਹਨਾਂ ਨੂੰ ਕੁੱਟਮਾਰ ਕਰਾਂਗੇ, ਇਹਨਾਂ ਨੇ ਆਪ ਦੁਖੀ ਹੋ ਕੇ ਨਿਕਲ ਜਾਣਾ।
ਉਹਨਾਂ ਨੇ ਤਾਂ ਇਹੀ ਕਿਹਾ ਸੀ ਨਾ ਜੀ ਵੀ ਜਾਂ ਤਾਂ ਖਰਚਾ ਦੇ ਦੇ ਜੇ ਰਹਿਣਾ ਅਤੇ ਨਹੀਂ ਸਾਡੇ ਕੋਲ ਕੋਈ ਰੋਟੀ ਟੁੱਕ ਨਹੀਂ, ਅਸੀਂ ਤਾਂ ਇਹਨੂੰ ਰੱਖ ਨਹੀਂ ਸਕਦੇ।
ਮਾਤਾ ਦੀਆਂ ਜਿਹੜੀਆਂ ਅੱਖਾਂ ਨੇ ਉਹ ਹੰਝੂ ਨਾਲ ਨਮ ਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸਮਝ ਰਹੇ ਹੋ। ਇੱਕ ਪਰਿਵਾਰ ਹੁੰਦਾ ਹੈ ਜਿਹਦੀ ਬਹੁਤ ਜ਼ਿਆਦਾ ਸਪੋਰਟ ਹੁੰਦੀ ਹੈ। ਕਹਿੰਦੇ ਜੇ ਇਹ ਭਰਾ ਹੁੰਦੇ ਨੇ ਭੈਣਾਂ ਲਈ ਬਹੁਤ ਵੱਡੇ ਮਾਣ ਦੀ ਅ, ਮਾਣ ਹੁੰਦਾ ਹੈ ਵੀ ਮੇਰੇ ਭਰਾ ਨੇ, ਉਹ ਵੀ ਤਿੰਨ ਭਰਾ ਨੇ, ਚਾਰ ਭਰਾ ਨੇ ਜਾਂ ਇੱਕ ਭਰਾ ਆ। ਇੱਕ ਭਰਾ ਹੁੰਦਾ ਹੈ ਪੂਰਾ ਇੱਕ ਮਾਣ ਹੁੰਦਾ ਹੈ ਵੀ ਮੇਰਾ ਇੱਕ ਭਰਾ ਹੈ, ਉਹ ਵੀ ਸੌ ਦੇ ਬਰਾਬਰ ਆ। ਪਰ ਇੱਕ ਭੈਣ ਜੋ ਕਿ ਅੱਜ ashram ਦੇ ਵਿੱਚ ਬੈਠੀ ਨੇ, ਅੱਖਾਂ ਨਮ ਨੇ, ਤੇ ਜੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਭਤੀਜੇ ਵੱਲੋਂ ਜਿਹੜਾ ਕੁੱਟ ਮਾਰ ਕੇ ਜਿਹੜਾ ਕੱਢਿਆ ਗਿਆ, ਮਤਲਬ ਅੱਖਾਂ ਇਹਨਾਂ ਦਾ ਕਹਿਣਾ ਕਿ ਅੱਖਾਂ ਦੇ ਵਿੱਚ ਮੇਰੇ ਅੱਖਾਂ ਨਾਲ ਵੀ ਮਾਰਿਆ ਕਿ ਮੇਰੇ ਅੱਖਾਂ ਜਿਹੜੇ ਫੁੱਲ ਕੇ ਏਡੇ ਏਡੇ ਲੱਡੂ ਵਾਂਗੂ ਹੋ ਗਿਆ ਸੀਗਾ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਕੁੱਟਿਆ ਗਿਆ ਕਿ ਅੱਜ ਵੀ ਇਹ ਰੋ ਰਹੇ ਨੇ। ਤੇ ਫਿਰ ਬਾਅਦ 'ਚ ਕਹਿੰਦੇ ਨੇ ਕਿ ਬਜ਼ੁਰਗਾਂ ਦੀ ਵੀ ਗਲਤੀ ਹੋਊਗੀ। ਬਜ਼ੁਰਗਾਂ ਦੀ ਕੀ ਗਲਤੀ ਹੈ? ਇਸ ਉਮਰ ਦੇ ਵਿੱਚ ਇਹ ਕਿੱਥੋਂ ਤੁਹਾਨੂੰ ਜਿਹੜਾ ਹੈ ਖਰਚਾ ਲਿਆ ਕੇ ਦੇਣਗੇ? ਕੀ ਕਹਿਣਾ ਚਾਹੋਗੇ ਇੱਦਾਂ ਦੇ ਪਰਿਵਾਰ ਵਾਲਿਆਂ ਨੂੰ ਜੋ ਕਿ ਆਪਣੇ ਹੀ ਪਰਿਵਾਰ ਦੇ ਵਿੱਚ ਆਪਣੀ ਹੀ ਜਨਾਨੀ ਨੂੰ ਆਪਾਂ ਕਹਿ ਸਕਦੇ ਹਾਂ ਹੱਥ ਚੁੱਕ ਰਹੇ ਨੇ, ਉਹਨਾਂ ਨੂੰ ਘਰੋਂ ਬਾਹਰ ਕੱਢ ਰਹੇ ਨੇ, ਉਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਇੰਨੀ ਬੇਰਹਿਮੀ ਨਾਲ ਮਾਰਿਆ ਜਾਂਦਾ ਕਿ ਉਹਨਾਂ ਦੀ ਬੋਡੀ ਤੋਂ ਨਿਸ਼ਾਨ ਜਿਹੜੇ ਹਜੇ ਤੱਕ ਨਹੀਂ ਗਏ। ਤੇ ਆਪਣੀ ਰਾਏ ਸਾਨੂੰ ਜ਼ਰੂਰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਦੱਸਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।